ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨਿਕ ਜਤਨ ਕਰ ਤ੍ਰਿਸ਼ਨ ਨਾ ਤਰਾਪੈ। ਪੇਖ ਅਨੇਕ ਅਗਨ ਨਹੀਂ ਬੁਝੈ, ਕੋਟਿ ਉਪਾਵ ਦਰਗਹਿ ਨਹੀਂ ਸਿਝੈ। ਛੂਟਸ ਨਾਹੀ ਊਹ ਪਿਆਲ, ਮੋਹਿ ਵਿਆਪੈ ਮਾਇਆ ਜਾਲ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਉਂਦੇ ਹੋਏ ਪਵਿੱਤਰ ਗੁਰਬਾਣੀ ਦੀ ਵਿਚਾਰ ਨਾਲ ਜੁੜ ਰਹੇ ਹਾਂ। ਅੱਜ ਦਾ ਜੋ ਸ਼ਬਦ ਹੈ ਸੁਖਮਨੀ ਸਾਹਿਬ ਜੀ ਦੀ ਤੀਸਰੀ ਅਸ਼ਟਪਦੀ ਦਾ ਚੌਥਾ ਪਦਾ ਆਪ ਜੀ ਨੇ ਸਰਵਣ ਕੀਤਾ ਹੈ। ਇਹ ਚੌਥੇ ਪਦੇ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਓ ਸਾਂਝਾ ਕਰਦੇ ਹਾਂ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਹੁਤ ਸਿਆਣਪ ਜਮ ਕਾ ਭਉ ਬਿਆਪੈ, ਅਣਕ ਜਤਨ ਕਰ ਤ੍ਰਿਸ਼ਨ ਨਹੀਂ ਧਰਾਪੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜੇ ਕੋਈ ਆਪਣੇ ਆਪ ਨੂੰ ਬਹੁਤ ਸਿਆਣਾ ਸਮਝੇ ਔਰ ਆਪਣੀ ਸਿਆਣਪ ਦੇ ਨਾਲ ਇਹ ਸੋਚੇ ਕਿ ਮੈਂ ਬਹੁਤ ਤਰੀਕੇ ਜਾਣਦਾ ਹਾਂ, ਔਰ ਸਿਆਣਪ ਦੇ ਨਾਲ ਲਾਲਚ ਵੱਲੋਂ ਜਿਹੜਾ ਹੈ ਲਾਲਚ ਕਰਕੇ ਬਹੁਤ ਮਾਇਆ ਇਕੱਤਰ ਕਰਦਾ ਹੈ, ਤਾਂ ਪਾਤਸ਼ਾਹ ਜੀ ਕਹਿੰਦੇ ਜਿੰਨਾ ਹੀ ਉਹ ਲਾਲਚ ਕਰਦਾ ਹੈ ਉਨਾ ਹੀ ਉਹ ਫਸਦਾ ਜਾਂਦਾ ਹੈ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਜਿਸ ਤਰ੍ਹਾਂ ਕੋਈ ਚੋਰ ਕਿੰਨੀ ਵੀ ਸਿਆਣਪ ਦੇ ਨਾਲ ਚੋਰੀ ਕਰ ਲਵੇ, ਪਰ ਕੋਈ ਨਾ ਕੋਈ ਉਹ ਜਿਹੜਾ ਹੈ ਚਿੰਨ੍ਹ ਛੱਡ ਹੀ ਜਾਂਦਾ ਹੈ, ਜਿਸ ਕਰਕੇ ਉਹ ਫੜਿਆ ਜਾਂਦਾ। ਜੇ ਹਰਨਾਕਸ਼ ਦੀ ਗੱਲ ਕਰੀਏ, ਉਹਨੇ ਬੜੀ ਸਿਆਣਪ ਵਰਤੀ ਸੀ ਔਰ ਉਸਨੇ ਬ੍ਰਹਮਾ ਦੇ ਕੋਲੋਂ ਵਰ ਲੈ ਲਿਆ ਕਿ ਮੈਂ ਮਰਾਂ ਨਾ ਕਿਸੇ ਵੀ ਤਰੀਕੇ ਨਾਲ। ਆਪਦੀ ਸਿਆਣਪ ਨਾਲ ਉਸਨੇ ਸ਼ਾਇਦ ਸਾਰੇ ਵਰ ਲੈ ਲਏ, ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਦਿਨੇ ਮਰਾਂ ਨਾ ਰਾਤ ਨੂੰ ਮਰਾਂ, ਨਾ ਮੈਨੂੰ ਕੋਈ ਪਸ਼ੂ ਮਾਰੇ ਨਾ ਪੰਛੀ ਮਾਰੇ ਨਾ ਮਨੁੱਖ ਮਾਰੇ। ਔਰ ਉਸ ਤੋਂ ਬਾਅਦ ਉਸ ਸਿਆਣਪ ਤੋਂ ਬਾਅਦ ਇਸ ਨੇ ਫਿਰ ਦੁਨੀਆ ਉੱਤੇ ਕਹਿਰ ਕਰਨਾ ਸ਼ੁਰੂ ਕੀਤਾ। ਆਪ ਰੱਬ ਬਣ ਬੈਠਾ, ਇੱਥੋਂ ਤੱਕ ਕਿ ਆਪਣੇ ਪੁੱਤਰ ਦੇ ਨਾਲ ਵੀ ਉਸਨੇ ਬਹੁਤ ਵੱਡਾ ਜ਼ੁਲਮ ਕਮਾਇਆ ਉਹਨੂੰ ਮਾਰਨ ਦੇ ਲਈ, ਪਰ ਉਹ ਬਚ ਨਹੀਂ ਸਕਿਆ। ਅਖੀਰ ਪਰਮੇਸ਼ਰ ਨੇ ਉਸ ਨੂੰ ਕਿਸੇ ਬਹਾਨੇ ਮਾਰ ਹੀ ਦਿੱਤਾ। ਪਾਤਸ਼ਾਹ ਕਹਿੰਦੇ ਜੇ ਕੋਈ ਆਪਣੇ ਆਪ ਨੂੰ ਸਿਆਣਾ ਸਮਝ ਕੇ ਜਮਾਂ ਤੋਂ ਬਚਣਾ ਚਾਹੇ, ਦੁੱਖਾਂ ਤੋਂ ਬਚਣਾ ਚਾਹੇ, ਨਹੀਂ ਬਚ ਸਕਦਾ। ਹਾਂ, ਗੁਰੂ ਕਿਰਪਾ ਕਰੇ ਤਾਂ ਇਸ ਨੂੰ ਬਚਾ ਸਕਦਾ ਹੈ, ਗੁਰੂ ਦੇ ਕੋਲ ਕੋਈ ਪਾਵਰ ਹੈ। ਅਣਕ ਜਤਨ ਕਰ ਤ੍ਰਿਸ਼ਨ ਨਾ ਧਰਾਪੈ।
ਔਰ ਜਿੰਨਾ ਬੰਦਾ ਲਾਲਚ ਕਰਕੇ ਅੱਗੇ ਵੱਧਦਾ ਜਾਂਦਾ ਹੈ, ਓਨਾ ਹੀ ਉਹ ਭੁੱਖਾ ਹੁੰਦਾ ਜਾਂਦਾ ਹੈ, ਰੱਜਦਾ ਨਹੀਂ। ਸਹਿਸ ਖੱਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਇੱਥੇ ਉਹ ਛੋਟੀ ਜਿਹੀ ਕਹਾਣੀ ਹੈ ਕਿ ਇੱਕ ਮਨੁੱਖ ਕਿਸੇ ਸਾਧੂ ਕੋਲ ਜਾਂਦਾ ਹੈ ਕਿ ਕਿਰਪਾ ਕਰਕੇ ਮੈਨੂੰ ਇਹ ਦੱਸੋ, ਮੈਂ ਅਮੀਰ ਕਿਵੇਂ ਹੋ ਸਕਦਾ। ਉਹ ਸਾਧੂ ਨੇ ਦਇਆ ਕਰਕੇ ਉਹਨੂੰ ਕਹਿੰਦੇ ਚਾਰ ਮੋਮਬੱਤੀਆਂ ਫੜਾ ਦਿੱਤੀਆਂ ਤੇ ਕਿਹਾ ਕਿ ਇਹ ਮੋਮਬੱਤੀਆਂ ਲੈ ਜਾ ਔਰ ਇੱਕ ਨੂੰ ਜਗਾ ਕੇ ਚੜ੍ਹਦੇ ਵੱਲ ਜਾਈਂ, ਜਿੱਥੇ ਬੁਝ ਗਈ ਉੱਥੋਂ ਥਾਂ ਪੱਟੀ, ਖਜ਼ਾਨਾ ਨਿਕਲੂਗਾ, ਮਾਇਆ ਲੈ ਜਾਈਂ ਘਰ। ਤੇ ਬਾਕੀ ਜੀ ਕਹਿੰਦੇ ਜੇ ਥੋੜੀ ਰਹੇ ਤਾਂ ਫਿਰ ਦੂਜੀ ਜਗਾ ਕੇ ਛਿਪਦੇ ਵੱਲ ਜਾਈਂ, ਜਿੱਥੇ ਮੁੱਕ ਜਾਵੇ ਉੱਥੋਂ ਥਾਂ ਪੱਟੀ, ਸੋਨਾ ਚਾਂਦੀ ਮਿਲ ਜਾਵੇਗਾ, ਉਹ ਲੈ ਜਾਈਂ ਘਰੇ। ਬੰਦਾ ਬੜਾ ਖੁਸ਼ ਹੋ ਰਿਹਾ, ਹੈਰਾਨ ਹੋ ਰਿਹਾ, ਕਹਿੰਦਾ ਜੀ ਆ ਤੀਸਰੀ। ਕਹਿੰਦੇ ਤੀਸਰੀ ਜੇ ਥੋੜਾ ਰਹਿ ਗਿਆ ਤਾਂ ਭਾਈ ਫਿਰ ਤੂੰ ਉੱਤਰ ਵੱਲ ਜਾਈਂ, ਜਿੱਥੇ ਖਤਮ ਹੋ ਜਾਵੇ ਮੱਚਦੀ ਹੋਈ ਜਗਦੀ ਹੋਈ, ਉੱਥੇ ਜਾ ਕੇ ਥਾਂ ਪੱਟੀ ਤੇ ਉੱਥੋਂ ਤੈਨੂੰ ਖਜ਼ਾਨਾ ਮਿਲ ਜਾਵੇਗਾ, ਇੰਨਾ ਤਾਂ ਬਹੁਤ ਹੋਵੇਗਾ। ਉਹ ਕਹਿੰਦਾ ਜੀ ਠੀਕ ਆ। ਤੇ ਨਾਲ ਸਾਧੂ ਨੇ ਕਿਹਾ ਕਿ ਆਹ ਚੌਥੀ ਮੋਮਬੱਤੀ ਜਿਹੜੀ ਹੈ ਨਹੀਂ ਜਗਾਉਣੀ। ਉਹ ਕਹਿਣ ਲੱਗਿਆ ਜੀ ਕੀ ਕਾਰਨ, ਇਹ ਕਿਉਂ ਨਹੀਂ ਜਗਾਉਣੀ? ਕਹਿੰਦੇ ਬਸ ਤੈਨੂੰ ਦੇਤਾ, ਦੱਸਤਾ ਵੀ ਇਹ ਜਗਾਈ ਨਾ। ਇਹ ਲੈ ਗਿਆ ਤਿੰਨੇ ਮੋਮਬੱਤੀਆਂ, ਕਹਿੰਦੇ ਵਾਰ-ਵਾਰ ਜਗਾਉਂਦਾ, ਜਿੱਥੇ ਜਾ ਕੇ ਖਤਮ ਹੋ ਜਾਂਦੀ ਹੈ ਥਾਂ ਪੱਟਦਾ, ਖਜ਼ਾਨਾ ਮਿਲਦਾ, ਘਰੇ ਲੈ ਜਾਂਦਾ। ਇਸ ਤਰ੍ਹਾਂ ਤਿੰਨੇ ਪਾਸਿਆਂ ਦਾ ਖਜ਼ਾਨਾ ਇਹ ਘਰ ਲੈ ਗਿਆ। ਹੁਣ ਇਸ ਨੇ ਸੋਚਿਆ ਵੀ ਇਹ ਚੌਥੇ ਪਾਸੇ ਕੋਈ ਏਦੋਂ ਵੱਡਾ ਖਜ਼ਾਨਾ ਹੋ ਸਕਦਾ ਹੈ। ਤਾਂ ਕਹਿੰਦੇ ਇਸ ਨੇ ਮੋਮਬੱਤੀ ਹੱਥ ਵਿੱਚ ਲਈ ਤੇ ਦੱਖਣ ਵੱਲ ਚੱਲ ਪਿਆ। ਜਿੱਥੇ ਉਹ ਖਤਮ ਹੋਈ ਉੱਥੋਂ ਥਾਂ ਪੁੱਟਿਆ, ਥੱਲੇ ਉਹ ਕੰਧ ਜੀ ਨਿਕਲੀ, ਕੰਧ ਜੀ ਬਾਹਰ ਕੱਢੀ, ਖਾਲੀ ਕੀਤਾ ਥਾਂ, ਅੱਗੇ ਗੇਟ ਨਿਕਲਿਆ, ਗੇਟ ਨਿਕਲ ਕੇ ਅੰਦਰ ਜਾਂਦਾ ਹੈ। ਹਨੇਰਾ ਹੈ, ਹਨੇਰੇ ਦੇ ਵਿੱਚ ਆਵਾਜ਼ਾਂ ਮਾਰਦਾ ਹੈ ਕੋਈ, ਅੰਦਰੋਂ ਆਵਾਜ਼ ਆਈ, ਕਹਿੰਦੇ ਹਾਂ ਹੈਗੇ ਆ। ਇਹ ਉਹਦੇ ਕੋਲ ਪਹੁੰਚ ਜਾਂਦਾ ਹੈ, ਭਾਈ ਸਾਹਿਬ ਜੀ ਤੁਸੀਂ ਇੱਥੇ? ਕਹਿੰਦੇ ਬਸ ਇਹ ਲਾਲਚ ਕਰਕੇ। ਫਿਰ ਕਹਿਣ ਲੱਗੇ ਇੱਥੇ ਵੀ ਕੋਈ ਖਜ਼ਾਨਾ ਹੈ? ਕਹਿੰਦਾ ਯਾਰ ਹੈ ਤਾਂ ਸਹੀ, ਦੱਸ ਤਾਂ ਕਿਹੜੇ ਪਾਸੇ? ਉਹ ਕਹਿਣ ਲੱਗਿਆ ਮੈਂ ਕਿਵੇਂ ਦੱਸਾਂ, ਮੇਰੇ ਤਾਂ ਗਲ ਵਿੱਚ ਆ ਚੱਕੀ ਦਾ ਪੁੜ ਪਾਇਆ ਹੋਇਆ, ਮਲ ਚੱਕੀ ਦੇ ਵਿਚਾਲੇ ਜਿਹੜਾ ਮੋਰਾ ਹੁੰਦਾ ਉਹ ਵੱਡਾ ਪੁੜ ਸੀ, ਸਿਰ ਦੇ ਉੱਤੋਂ ਦੀ ਟਪਾ ਕੇ ਮੋਢਿਆਂ ਤੇ ਰੱਖਿਆ ਹੋਇਆ ਸੀ।
ਕਹਿੰਦਾ ਮੇਰੇ ਤਾਂ ਸਿਰ ਵਿੱਚ ਚੱਕੀ ਦਾ ਪੁੜ ਪਾਇਆ ਹੋਇਆ, ਮੈਂ ਕਿਵੇਂ ਦੱਸਾਂ, ਇਹਨੂੰ ਬਾਹਰ ਕਢਾ ਫਿਰ ਤੈਨੂੰ ਦੱਸਦਾ। ਹੁਣ ਦੋ ਹੱਥ ਉਹਨੇ ਲਾਏ ਤੇ ਦੋ ਇਹਨੇ ਲਾਏ, ਚਾਰੇ ਹੱਥ ਲੱਗੇ ਤੇ ਪੁੜ ਜਿਹੜਾ ਹੈ ਉਹਦੇ ਸਿਰ ਚੋਂ ਕੱਢ ਲਿਆ। ਪਰ ਬੜੀ ਹੀ ਹੁਸ਼ਿਆਰੀ ਦੇ ਨਾਲ ਉਹਨੇ ਉਹ ਪੁੜ ਚੱਕ ਕੇ ਇਹਦੇ ਸਿਰ 'ਚ ਰੱਖ ਦਿੱਤਾ, ਭਾਵ ਇਹਦੇ ਗਲ 'ਚ ਪੈ ਗਿਆ ਤੇ ਉਹ ਹੱਥ ਛੱਡ ਕੇ ਬਾਹਰ ਨਿਕਲ ਗਿਆ। ਕਹਿੰਦਾ ਹੁਣ ਤੂੰ ਇੱਥੇ ਹੀ ਰਹਿ, ਕੋਈ ਤੇਥੋਂ ਵੱਡਾ ਲਾਲਚੀ ਆਵੇਗਾ, ਉਹ ਤੈਨੂੰ ਦੱਸੂ ਖਜ਼ਾਨਾ ਕਿੱਥੇ ਹੈ। ਇਸ ਕਰਕੇ ਜੇ ਕੋਈ ਬੰਦਾ ਆਪਣੀਆਂ ਸਿਆਣਪਾਂ ਨਾਲ ਅਮੀਰ ਹੋਣਾ ਚਾਹੇ ਤਾਂ ਹੋ ਨਹੀਂ ਸਕਦਾ। ਪਾਤਸ਼ਾਹ ਜੀ ਕਹਿੰਦੇ, ਗਉ ਕਰ ਪਕਰੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ, ਅਣਕ ਜਤਨ ਕਰ ਤ੍ਰਿਸ਼ਨ ਨਾ ਧਰਾਪੈ। ਗੁਰੂ ਕਿਰਪਾ ਤੋਂ ਬਗੈਰ ਮਨੁੱਖ ਦੀਆਂ ਭੁੱਖਾਂ ਤੇਹਾਂ ਖਤਮ ਨਹੀਂ ਹੁੰਦੀਆਂ। ਭੇਖ ਅਨੇਕ ਅਗਨ ਨਹੀਂ ਬੁਝੈ। ਜੇ ਕੋਈ ਅਨੇਕਾਂ ਤਰ੍ਹਾਂ ਦੇ ਭੇਖ ਲਿਬਾਸ ਧਾਰਨ ਕਰਕੇ ਜਿਹੜੀ ਅੰਦਰ ਆਸ਼ਾ ਤ੍ਰਿਸ਼ਨਾ ਦੀ ਅੱਗ ਹੈ ਉਹਨੂੰ ਬੁਝਾਉਣਾ ਚਾਹੇ ਤਾਂ ਨਹੀਂ ਬੁਝਦੀ। ਭਾਵ ਬਾਹਰੀ ਤੌਰ ਤੇ ਕੋਈ ਧਰਮ ਦੇ ਭੇਖ ਧਾਰ ਕੇ ਕਹੇ ਕਿ ਮੈਂ ਬਹੁਤ ਵੱਡਾ ਧਰਮੀ ਹੋ ਗਿਆ, ਤਾਂ ਗੁਰੂ ਪਿਆਰਿਓ ਜਦੋਂ ਹੀ ਉਸ ਦਾ ਹੱਥ ਕਿਸੇ ਸੰਸਾਰੀ ਵਸਤੂ ਤੇ ਕਿਸੇ ਇਸਤਰੀ ਤੱਕ ਪਹੁੰਚਦਾ ਹੈ, ਉਹਦਾ ਉਹ ਧਰਮ ਖਤਮ ਹੋ ਜਾਂਦਾ ਹੈ। ਬਹੁਤ ਸਾਰੇ ਪਖੰਡੀ ਸਾਧ ਅਸੀਂ ਦੇਖੇ, ਅੱਜ ਬਹੁਤੇ ਜੇਲ੍ਹਾਂ ਦੇ ਵਿੱਚ ਵੀ ਭਟਕ ਰਹੇ ਆ। ਪਾਤਸ਼ਾਹ ਜੀ ਕਹਿੰਦੇ, ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਸਿੰਬਲ ਦੇਖ ਸੂਆ ਬਿਖਸ਼ਾਨਾ, ਅੰਤ ਕੀ ਵਾਰ ਮੂਆ ਲਪਟਾਨਾ। ਇਉਂ ਜੇ ਕੋਈ ਕਹੇ ਕਿ ਮੈਂ ਬਹੁਤ ਧਰਮੀ ਹੋ ਗਿਆ ਧਾਰਮਿਕ ਲਿਬਾਸ ਪਹਿਨ ਕੇ, ਪਰ ਅੰਦਰਲੀ ਕਾਮ ਵਾਸ਼ਨਾ ਦੀ, ਕ੍ਰੋਧ ਦੀ, ਈਰਖਾ, ਦੂਈ ਦਵੈਤ ਦੀ ਅੱਗ ਕੇਵਲ ਧਰਮ ਦੇ ਚਿੰਨ੍ਹ ਪਹਿਨਿਆਂ, ਧਰਮ ਦੇ ਚੋਲੇ ਪਹਿਨਿਆਂ ਨਹੀਂ ਬੁਝਦੀ, ਉਹ ਤਾਂ ਨਾਮ ਜਪਿਆਂ ਬੁਝਦੀ ਹੈ। ਕੋਟਿ ਉਪਾਵ ਧਰ ਗਏ ਨਹੀਂ ਸਿਝੈ। ਪ੍ਰੀਤਮ ਜੀ ਕਹਿੰਦੇ ਇਸ ਤਰ੍ਹਾਂ ਦੇ ਕੋਈ ਕਰੋੜਾਂ ਉਪਾਅ ਤਰੀਕੇ ਵਰਤ ਲਵੇ, ਪਰ ਦਰਗਾਹ ਵਿੱਚ ਪ੍ਰਵਾਨ ਨਹੀਂ ਹੋ ਸਕਦਾ, ਉਹਨੂੰ ਮੁਕਤੀ ਨਹੀਂ ਮਿਲ ਸਕਦੀ। ਝੂਠ ਸਨਾਹੀ ਓਵ ਪਿਆਲ, ਓਵ ਪਿਆਲ ਧਰਤੀ ਤੋਂ ਆਕਾਸ਼ ਤੱਕ, ਥੱਲੇ ਤੋਂ ਉੱਪਰ ਤੱਕ, ਕੋਈ ਆਕਾਸ਼ਾਂ ਵਿੱਚ ਚੜ੍ਹ ਜਾਵੇ, ਕੋਈ ਪਤਾਲਾਂ ਵਿੱਚ ਚਲਿਆ ਜਾਵੇ, ਉਹਨਾਂ ਜਮਾਂ ਤੋਂ ਬਚਣ ਦੇ ਲਈ, ਦੁੱਖਾਂ ਤੋਂ ਬਚਣ ਦੇ ਲਈ ਨਹੀਂ ਬਚ ਸਕਦਾ।
ਮੋਹਿ ਵਿਆਪੈ ਮਾਇਆ ਜਾਲ, ਐਸਾ ਮਾਇਆ ਦਾ ਤੇ ਧੀਆਂ ਪੁੱਤਰਾਂ ਦਾ ਮੋਹ ਪਿਆ। ਜਿਵੇਂ ਉਦਾਹਰਨ ਦੇ ਤੌਰ ਤੇ ਕੋਈ ਬੰਦਾ ਘਰੋਂ ਕਿੰਨੀ ਵੀ ਦੂਰ ਚਲਿਆ ਜਾਵੇ, ਅਖੀਰ ਉਹਨੂੰ ਮੋਹ ਦੀ ਤੰਦ, ਮੋਹ ਦੀ ਰੱਸੀ ਖਿੱਚ ਲੈਂਦੀ ਹੈ। ਛੂਟਸ ਨਾਹੀ ਊਬ ਪਿਆਲ, ਮੋਹਿ ਵਿਆਪੈ ਮਾਇਆ ਜਾਲ। ਐਸਾ ਮਾਇਆ ਦਾ ਜਾਲ ਇਹਨਾਂ ਜੀਵਾਂ ਤੇ ਪਰਮੇਸ਼ਰ ਨੇ ਜਾਂ ਕਾਲ ਨੇ ਪਾਇਆ ਹੋਇਆ ਹੈ। ਅਵਰ ਕਰਤੂਤ ਸਗਲੀ ਜਮ ਡਾਨੈ, ਹੋਰ ਜਿੰਨੀਆਂ ਮਰਜ਼ੀ ਕਰਤੂਤਾਂ ਭਾਵ ਕਰਨੀਆਂ ਕਰ ਲਵੇ, ਕੰਮ ਕਰ ਲਵੇ, ਸਾਰੀਆਂ ਕਰਕੇ ਜਮਾਂ ਦਾ ਡੰਡ ਮਿਲਣਾ ਹੀ ਮਿਲਣਾ ਹੈ। ਬਾਦਸ਼ਾਹ ਦਾ ਬਚਨ ਹੈ, ਸਤਜੁਗ ਸਤ ਤ੍ਰੇਤਾ ਜੱਗੀ ਦੁਆਪਰ ਪੂਜਾ ਚਾਰ, ਕਲ ਕੇਵਲ ਨਾਮ ਆਧਾਰ। ਕਲਯੁਗ ਦਾ ਸਮਾਂ ਜਿਹੜਾ ਕੇਵਲ ਤੇ ਕੇਵਲ ਪਰਮੇਸ਼ਰ ਦੇ ਨਾਮ ਜਪਿਆ ਹੀ ਇਹ ਬਚਿਆ ਜਾ ਸਕਦਾ ਹੈ। ਇਸ ਕਰਕੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨੀ ਮਾਨੈ। ਇਸ ਪਰਮੇਸ਼ਰ ਦੀ ਭਜਨ ਤੋਂ ਬਗੈਰ ਗੋਬਿੰਦ ਭਾਵ ਗੋ ਪ੍ਰਿਥਵੀ ਬਿੰਦ ਇਹਦੀ ਰੱਖਿਆ ਕਰਨ ਵਾਲਾ, ਇਹਨੂੰ ਬਣਾਉਣ ਵਾਲਾ, ਪਾਲਣ ਵਾਲਾ ਪਰਮੇਸ਼ਰ, ਉਸ ਦੀ ਕਿਰਪਾ ਤੋਂ ਬਗੈਰ ਇਹ ਜਮਾਂ ਦੇ ਡੰਡ ਤੋਂ ਨਹੀਂ ਬਚ ਸਕਦਾ। ਕਰਮਾਂ ਧਰਮਾਂ ਦਾ ਤਿਲ ਮਾਤਰ ਵੀ ਜਿਹੜਾ ਹੈ ਪਰਮੇਸ਼ਰ ਦੇ ਦਰ ਤੇ ਮੰਨਿਆ ਨਹੀਂ ਜਾਂਦਾ। ਪਾਤਸ਼ਾਹ ਜੀ ਦਾ ਬਚਨ ਹੈ, ਸਹਿ ਸਿਆਣਪਾਂ ਲੱਖ ਹੋਏ ਤਾਂ ਇਕ ਨ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਤੇ ਜਵਾਬ ਹੈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹਰ ਕਾ ਨਾਮ ਜਪਤ ਦੁਖ ਜਾਏ। ਇਸ ਤਰ੍ਹਾਂ ਇਹ ਮਨੁੱਖ ਜਿਹੜਾ ਹੈ ਹਰੀ ਦਾ ਨਾਮ ਜਪੇ ਤੋਂ ਬਗੈਰ ਇਹਨਾਂ ਦੁੱਖਾਂ ਤੋਂ, ਜਨਮਾਂ ਜਨਮਾਂਤਰਾਂ ਦੇ ਜੰਮਣ ਮਰਨ ਦੇ ਦੁੱਖਾਂ ਤੋਂ ਬਚ ਨਹੀਂ ਸਕਦਾ। ਹਰੀ ਦੇ ਨਾਮ ਜਪਿਆਂ ਹੀ ਇਹ ਦੁੱਖ ਚਲੇ ਜਾਣਗੇ। ਨਾਨਕ ਬੋਲੇ ਸਹਿਜ ਸੁਭਾਏ। ਧੰਨ ਗੁਰੂ ਨਾਨਕ ਜੀ ਕਹਿੰਦੇ ਮੈਂ ਸੁਤੇ ਸਿੱਧ ਇਹ ਬਚਨ ਕਹਿੰਦਾ ਹਾਂ, ਇਹ ਸੱਚ ਹੈ। ਜੇ ਕੋਈ ਇਸ ਤਰ੍ਹਾਂ ਦਾ ਜੀਵਨ ਬਤੀਤ ਕਰੇ ਤੇ ਉਹ ਪਰਮੇਸ਼ਰ ਨੂੰ ਮਿਲ ਸਕਦਾ ਹੈ। ਇਹ ਸੀ ਤੀਸਰੀ ਅਸ਼ਟਪਦੀ ਦੇ ਚੌਥੇ ਪਦੇ ਦੀ ਵਿਚਾਰ। ਅੱਗੇ ਗੁਰੂ ਪਿਆਰੋ ਪੰਜਵਾਂ ਪਦਾ ਆਰੰਭ ਹੁੰਦਾ ਹੈ, ਇਸ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਅਨੇਕਾਂ ਬੋਲਦੇ ਅੱਖਰ ਬਾਅਦ ਕਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।